ਹੈਲੋ ਐਵਰੀਵਨ, ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਹੋਣੇ ਆ। ਤੇ ਆਹ ਗਾਇਸ, ਸਾਡੀ ਛੱਤ ਤੇ ਨਾ ਇੱਕ ਮਤਲਬ ਬੱਚਾ ਵਾ ਕਿਸੇ ਬਰਡ ਦਾ, ਤੇ ਮਤਲਬ ਇਹ ਉੱਥੇ ਝਾੜੀਆਂ ਜਿਹੀਆਂ 'ਚ ਫਸ ਗਿਆ ਤਾ ਹਨਾ, ਜਿੱਦਾਂ ਆਲ੍ਹਣੇ 'ਚੋਂ ਡਿੱਗ ਗਿਆ ਹੋਣਾ ਆਪਣੇ। ਤੇ ਫਿਰ ਇਹਨੂੰ ਅਸੀਂ ਤਾਰ ਲਿਆ ਥੱਲੇ, ਕਿਉਂਕਿ ਕਾਂ ਇਹਨੂੰ ਜੀਣ ਨਹੀਂ ਦੇ ਰਹੇ ਸੀਗੇ ਹਨਾ, ਕਾਂ ਸੀਗੇ ਤੇ ਨਾ ਹੀ ਇਹਦੇ ਮਾਂ-ਬਾਪ ਨੂੰ ਉਹ ਲਾਗੇ ਘੁੰਮਣ ਦੇ ਰਹੇ ਸੀਗੇ। ਤੇ ਫਿਰ ਉਹ ਲਿਜਾ ਵੀ ਕਿੱਦਾਂ ਸਕਦੇ, ਨਾ ਇਹ ਉੱਡਦਾ ਨਾ ਵਿਚਾਰਾ ਤੁਰਦਾ, ਹਲੇ ਚੂੰ ਚੂੰ ਕੋਈ ਆਵਾਜ਼ ਨਹੀਂ ਸਾਊਂਡ ਕਰਦਾ, ਤੇ ਪਤਾ ਨਹੀਂ ਕਿਸ ਚੀਜ਼ ਦਾ ਬੱਚਾ ਵਾ। ਫਿਰ ਅਸੀਂ ਉੱਧਰ ਲੈ ਆਏ ਇਹਨੂੰ ਨੀਚੇ ਹੀ, ਸ਼ਾਮ ਨੂੰ ਲੈ ਕੇ ਆਏ, ਕਾਫੀ ਦੇਰ ਦੇਖਦੇ ਰਹੇ ਵੀ ਸ਼ਾਇਦ ਇਹ ਚੱਲ ਜਾਵੇ ਹਨਾ। ਤੇ ਫਿਰ ਅਸੀਂ ਸ਼ਾਮ ਨੂੰ ਇਸ ਨੀਚੇ ਲੈ ਆਏ। ਤੇ ਆਹ ਪੁਰਾਣਾ ਫਰਿੱਜ ਦਾ ਡੱਬਾ ਜਿਹਾ ਸੀਗਾ, ਉਹਦੇ 'ਚ ਕਾਗਜ਼ ਜਿਹੇ ਆ ਨਿਆਣਿਆਂ ਨੇ, ਮੈਂ ਕਿਹਾ ਕਾਗਜ਼ ਵਿਛਾ ਦਿਓ ਸਾਰੇ, ਇਹਨਾਂ ਨੇ ਇੱਕ ਸਾਈਡ ਤੇ ਵਿਛਾ ਕੇ ਉਹਨੂੰ ਬਿਠਾ ਦਿੱਤਾ ਫਿਰ ਇੱਦਾਂ। ਤੇ ਹੁਣ ਇਹ ਝਾਂਕਦਾ ਵਾ ਇੱਧਰ ਉੱਧਰ, ਮੂੰਹ ਵੀ ਅੱਡਦਾ ਵਾ। ਹੁਣ ਇਹਨੂੰ ਕੀ ਖਵਾਈਏ, ਮੈਨੂੰ ਤਾਂ ਸਮਝ ਨੀ ਲੱਗਦੀ। ਤੇ ਥੋੜ੍ਹਾ ਦੁੱਧ ਪਿਲਾਇਆ ਸੀ ਅਸੀਂ ਇਹਨੂੰ ਚਮਚਿਆਂ ਨਾਲ, ਤੇ ਆਹ ਅਸੀਂ ਫਿਰ ਆਟੇ ਦੀਆਂ ਗੋਲੀਆਂ ਗੋਲੀਆਂ ਜਿਹੀਆਂ ਰੱਖਤੀਆਂ ਛੋਟੀਆਂ ਛੋਟੀਆਂ ਨਾ, ਵੀ ਖਾ ਲੂਗਾ, ਪਰ ਇਹ ਖਾਂਦਾ ਨਹੀਂ ਹੈਗਾ। ਹੁਣ ਜੇ ਕਿਸੇ ਨੂੰ ਪਤਾ ਹੋਵੇ ਵੀ ਆਹ ਕਿਹੜਾ ਬਰਡ ਆ ਤੇ ਕੀ ਖਾਂਦਾ ਵਾ, ਉਹ ਦੱਸ ਦਿਓ, ਤੇ ਜਿਹੜਾ ਵੀ ਇਹਦੀ ਚੱਲ ਹੈਲਪ ਹੋ ਜੇ ਹਨਾ। ਸੋਚਿਆ ਜਾਵੇ ਤਾਂ ਇਹਦੇ ਮਾਂ-ਬਾਪ ਕਿਸ ਹਾਲ 'ਚ ਹੋਣੇ ਰਾਤ ਨੂੰ। ਤੇ ਪਿਆਰ ਤਾਂ ਚੱਲ ਸਾਰਿਆਂ ਨੂੰ ਇੱਕ ਜਿਹਾ ਹੀ ਹੁੰਦਾ ਵਾ, ਚਾਹੇ ਇਨਸਾਨ ਦੇ ਬੱਚੇ ਹੋਣ ਚਾਹੇ ਜਾਨਵਰ ਦੇ। ਤੇ ਬੱਚਿਆਂ ਨੇ ਆ ਕੇ ਸਾਨੂੰ ਦੱਸਿਆ ਵੀ ਮੰਮਾ ਇੱਦਾਂ ਵਾ, ਉਹਨੂੰ ਪਈ ਜਾਂਦੇ ਹਨਾ ਕਾਂ ਜਿਹੜੇ ਸੀ। ਕਾਂ ਤਾਂ ਅਸੀਂ ਆਪ ਉੱਪਰ ਜਾਈਏ ਨਾ ਛੱਤ ਤੇ, ਕਾਂ ਸਾਡੀ ਪਿੱਠ ਤੇ ਚੁੰਝ ਮਾਰ ਕੇ ਚਲੇ ਜਾਂਦੇ ਹਨਾ, ਵੀ ਪਤਾ ਨਹੀਂ ਉਹਨਾਂ ਨੂੰ ਕੀ ਹੁੰਦਾ ਵਾ, ਕਾਵਾਂ ਨੂੰ ਵੀ ਛੱਤ ਤੇ ਨਾ ਆਉਣ। ਤੇ ਫਿਰ ਆਹ ਇਹਨਾਂ ਨੂੰ ਜਾਨਵਰਾਂ ਨੂੰ ਤਾਂ ਕੀ, ਪੰਛੀਆਂ ਨੂੰ ਕੀ ਜੀਣ ਦੇਣਾ ਉਹਨਾਂ ਨੇ। ਫਿਰ ਅਸੀਂ ਇਹਨੂੰ ਕਾਫੀ ਦੇਰ ਛੱਡੀ ਰੱਖਿਆ, ਵਿਚਾਰਾ ਹਿੱਲਿਆ ਵੀ ਨਹੀਂ ਆਪਣੀ ਜਗ੍ਹਾ ਤੋਂ। ਫਿਰ ਅਸੀਂ ਇਹਨੂੰ ਨੀਚੇ ਲੈ ਆਏ। ਤੇ ਹੁਣ ਬੇਚੈਨੀਆਂ ਵਾਂਗ ਦੇਖਦਾ ਵਾ ਸਾਡੇ ਵੱਲ ਹਨਾ, ਲੱਭਦਾ ਹੋਣਾ ਆਪਣੇ ਮਾਂ-ਬਾਪ। ਤੇ ਕੀ ਕਰੀਏ, ਪਰ ਅਸੀਂ ਕੁਛ ਨਹੀਂ ਕਰ ਸਕਦੇ ਇਹਦੇ ਵਾਸਤੇ, ਨਾ ਸਾਨੂੰ ਇਹਦੇ ਖਾਣ ਪੀਣ ਦਾ ਪਤਾ ਵਾ ਕਿੱਦਾਂ ਰੱਖੀਏ। ਤੇ ਮੇਰੇ ਮਦਰ ਇਨ ਲਾ ਤਾਂ ਐਡਵਾਈਸ ਦਿੰਦੇ ਵੀ ਇਹਨੂੰ ਜਦੋਂ ਤੱਕ ਉੱਡਦਾ ਨਹੀਂ, ਇਹਨੂੰ ਸੇਵਾ ਹੀ ਕਰੋ 2-4 ਦਿਨ, ਕਿਉਂਕਿ ਉੱਡੂਗਾ ਤਾਂ ਆਪਣੇ ਆਲ੍ਹਣੇ 'ਚ ਜਾਊਗਾ ਆਪਣੇ ਮਾਂ-ਬਾਪ ਕੋਲ ਨਾ, ਜਾਂ ਉਹ ਲੈ ਕੇ ਜਾ ਸਕਦੇ ਆ ਇਹਨੂੰ ਫਿਰ। ਤੇ ਉੱਦਾਂ ਛੱਤ ਤੇ ਥੋੜ੍ਹੀ ਦੇਰ ਇਹਨੂੰ ਰਖਵਾਲੀ 'ਚ ਰੱਖ ਦਾਂਗੇ ਤੇ ਦੇਖਦੇ ਹਾਂ ਹੁਣ। ਤੇ ਤੁਸੀਂ ਕੁਛ ਦੱਸਿਓ, ਸੁਜੈਸਟ ਕਰਿਓ ਇਹਨੂੰ ਕੀ ਖਾਣ ਨੂੰ ਦਈਏ ਹੈ ਨਾ, ਇਹ ਭੁੱਖਾ ਹੀ ਨਾ ਮਰ ਜੇ, ਹੋਰ ਸਾਡੇ ਹੱਥੋਂ ਪਾਪ ਹੋ ਜਾਵੇ। ਤੇ ਦੱਸਿਓ ਜ਼ਰੂਰ guys. Okay, bye bye, take care.